ਅੱਜ ਮੇਰੇ ਕੋਲ ਹਰਬੰਸ ਸਿੰਘ ਆਪਣੀ ਫਰਿਆਦ ਲੈ ਕੇ ਆਇਆ, ਜਿਹੜਾ ਕਿ ਬਿਜਲੀ ਮਹਿਕਮੇ ਨਾਲ ਆ। ਬਿਜਲੀ ਮਹਿਕਮੇ ਦੇ ਆਪਣੇ ਪਰਿਵਾਰ ਦੇ, ਮੈਂ ਆਪਣੇ ਬੇਟਾ ਦੀ ਮੌਤ ਤੋਂ ਬਾਅਦ ਉਹਦਾ ਮੀਟਰ ਆਪਣੇ ਨਾਂ ਚੇਂਜ ਕਰਾਉਣ ਲਈ ਦਰਖਾਸਤ ਦਿੱਤੀ ਹੋਈ ਹੈ, ਪਰ ਅੱਜ ਤੱਕ 4-5 ਮਹੀਨੇ ਬੀਤ ਚੁੱਕੇ ਨੇ। ਅੱਜ ਤੱਕ ਉਹ ਦੱਸ ਰਿਹਾ, ਉਹਦੇ ਦੱਸਣ ਮੁਤਾਬਕ ਕਿ 5 ਮਹੀਨੇ ਬੀਤ ਚੁੱਕੇ ਨੇ, ਪਰ ਅਜੇ ਤੱਕ ਵੀ ਸਾਨੂੰ ਮਤਲਬ ਉਹ ਕਾਰਵਾਈ ਨਹੀਂ ਕੀਤੀ ਗਈ। ਮੈਂ ਬੜਾ ਪਰੇਸ਼ਾਨ ਹਾਂ ਕਿ ਹੁਣ ਗਰਮੀਆਂ ਆ ਰਹੀਆਂ ਨੇ, ਕਹਿੰਦਾ ਗਰਮੀਆਂ ਦੇ ਵਿੱਚ ਮੈਨੂੰ ਇਹਦੀ ਬਹੁਤ ਔਕੜ ਆਊਗੀ, ਇਸ ਕਰਕੇ ਮੈਨੂੰ ਇਹ ਇਨਸਾਫ ਇਨਸਾਨ ਦੇਣ ਲਈ ਇਹ ਮੇਰੇ ਕੋਲ ਅੱਜ ਫਰਿਆਦ ਕੀਤੀ ਹੈ। ਮੈਂ ਸੁਣਦੇ ਹਾਂ ਇਹਦੀ ਕੀ ਕਹਿੰਦਾ ਹੈ।
ਸਾਰੇ ਵੀਰਾਂ ਨੂੰ ਜੀ। ਤਕਰੀਬਨ ਮੈਂ ਹਰਬੰਸ ਸਿੰਘ ਸਨ of Bhupinder Singh, ਵਾਸੀ ਪਿੰਡ ਧਾਰੋਂਕੀ ਦਾ ਰਹਿਣ ਵਾਲਾ ਜੀ। ਮੈਂ ਬਿਜਲੀ ਬੋਰਡ 'ਚ ਮੇਰੇ ਪਿਤਾ ਜੀ ਦੀ ਮੌਤ 30/7/2008 ਨੂੰ ਹੋ ਚੁੱਕੀ ਸੀ ਜੀ, ਜਿਸ ਦੇ ਤਹਿਤ ਉਸ ਸਮੇਂ ਮੈਂ ਨਾਬਾਲਗ ਸੀਗਾ ਜੀ। ਨਾਬਾਲਗ ਹੋਣ ਦੇ ਨਾਤੇ ਉਸ ਟਾਈਮ ਮੈਂ ਮੀਟਰ ਆਪਣੇ ਨਾਮ ਨਹੀਂ ਕਰਵਾ ਸਕਿਆ ਅਤੇ ਮੈਂ ਤਕਰੀਬਨ 13/11/24 ਨੂੰ ਇੱਕ ਫਾਈਲ ਭਰੀ ਸੀ ਜੀ ਨੇਮ ਆਫ ਚੇਂਜ ਬਾਰੇ, ਜਿਹੜੀ ਕਿ ਮੇਰੇ ਲਵੇ ਮੌਜੂਦ ਹੈ ਜੀ। ਇਸ ਟਾਈਮ ਤੁਸੀਂ ਦੇਖ ਵੀ ਸਕਦੇ ਹੋ ਜੀ। ਮੈਂ ਵਾਰ-ਵਾਰ ਬਿਜਲੀ ਬੋਰਡ ਦੇ ਦਫ਼ਤਰ ਚੱਕਰ ਲਾ ਕੇ ਥੱਕ ਗਿਆ ਜੀ, ਪਰੰਤੂ ਇਹਨਾਂ ਨੇ ਮੇਰੀ ਕੋਈ ਨਹੀਂ ਸੁਣਵਾਈ ਕੀਤੀ ਜੀ। ਅਤੇ ਸਿਰਫ ਮੈਂ ਨੇਮ ਆਫ ਚੇਂਜ ਬਾਰੇ ਹੀ ਕਰਨਾ ਸੀਗਾ ਜੀ, ਹੋਰ ਮੈਂ ਕੁਛ ਨਹੀਂ ਚਾਹੁੰਦਾ ਜੀ। ਪਹਿਲਾਂ ਇਹਨਾਂ ਨੇ ਜ਼ੋਰ ਮਾਰ ਕੇ, ਪਹਿਲਾਂ ਮੈਂ ਲੋਡ ਵੀ ਵਧਵਾਇਆ ਸੀਗਾ, ਮਕਾਨ ਨਵਾਂ ਪਾਇਆ ਸੀ, ਉਸ ਕਰਕੇ ਇਹਨਾਂ ਨੇ ਉਹ ਲੋਡ ਵਧਾਉਣ ਵਾਸਤੇ ਬਿਜਲੀ ਦਾ ਵੀ ਬਹੁਤ ਸਮਾਂ ਲਗਾ ਦਿੱਤਾ ਸੀਗਾ ਜੀ। ਮਿੰਨਤਾਂ ਤਰਲੇ ਕਰਕੇ ਮੈਂ ਥੱਕ ਗਿਆ ਜੀ ਇਹਨਾਂ ਦੇ ਚੱਕਰ ਲਾ ਲਾ ਕੇ ਜੀ, ਪਰੰਤੂ ਅਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮਹਿਕਮੇ ਨੂੰ ਜੀ, ਵੀ ਮੇਰੀ ਸੁਣਵਾਈ ਹੋਣੀ ਚਾਹੀਦੀ ਹੈ ਜੀ। ਇਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਮੇਰੇ ਚੱਕਰ ਲਗਵਾਏ। ਪਹਿਲਾਂ ਕਹਿੰਦੇ ਸੀਗੇ ਜੀ ਤੁਹਾਡਾ ਡਾਟਾ ਭੇਜ ਚੁੱਕੇ ਆ। ਉਸ ਤੋਂ ਬਾਅਦ ਜਦੋਂ ਮੈਂ ਜਮਾ ਕੇ ਮੌਕੇ 'ਤੇ ਦੇਖਿਆ ਅਤੇ ਮੈਨੂੰ ਇਹਨਾਂ ਨੇ ਕੋਈ ਰਾਹ ਨਹੀਂ ਦਿੱਤਾ, ਅਤੇ ਹੁਣ ਕਹਿ ਰਹੇ ਨੇ ਵੀ ਛੇਵੇਂ ਮਹੀਨੇ ਜੂਨ 'ਚ ਜਾਊਗਾ ਤੁਹਾਡਾ ਡਾਟਾ ਪ੍ਰੋਪਰ ਜੀ। ਪਰ ਮੈਨੂੰ ਚਾਹੀਦਾ ਜੀ ਕਿ ਇਹ ਹੋਣਾ ਚਾਹੀਦਾ ਜੀ, ਅਤੇ ਵਾਰ ਵਾਰ ਬਸ ਖੱਜਲ ਖੁਆਰ ਕਰ ਰਹੇ ਨੇ, ਮੈਂਟਲੀ ਹਰਾਸ਼ ਜੀ। ਅਤੇ ਮੈਂ ਇੱਕ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਮੇਰਾ ਜੀ ਇਹ ਮਸਲਾ ਹੱਲ ਹੋਣਾ ਚਾਹੀਦਾ ਜੀ। ਮੈਂ ਜੁੱਤੀਆਂ ਘਸਾ ਘਸਾ ਕੇ ਆਪਣੇ ਥੱਕ ਗਿਆ ਜੀ।
ਤੂੰ ਕਿਹੜੇ ਕਿਹੜੇ ਮਹਿਕਮੇ ਦੇ ਕਿਹੜੇ ਕਿਹੜੇ ਅਫਸਰਾਂ ਨੂੰ ਮਿਲਿਆ?
ਮੈਂ ਜੀ SDO ਸਾਹਿਬ ਨਾਲ ਵੀ ਜਾਇਆ ਆਇਆ ਜੀ, ਹੋਰ ਇਹਨਾਂ ਦੇ ਐਕਸੀਅਨ ਸਾਹਿਬ ਨੇ, ਉਹਨਾਂ ਨਾਲ ਵੀ ਜਾਇਆ ਜੀ, ਪਰੰਤੂ ਉਹਨਾਂ ਵੱਲੋਂ ਮੈਨੂੰ ਟਾਲ ਮਟੋਲ ਕੀਤਾ ਜਾ ਰਿਹਾ। ਇਹਨਾਂ ਦੇ ਖਾਸ ਤੌਰ 'ਤੇ ਇੱਕ ਗੁਰਜੰਟ SDO ਸਾਹਿਬ ਨੇ ਜੀ, ਉਹਨਾਂ ਨਾਲ ਵੀ ਜਾਏ, ਉਹ ਬਹੁਤ ਟਾਲ ਮਟੋਲ ਕਰ ਰਹੇ ਹਨ ਜੀ, ਖੱਜਲ ਖੁਆਰ ਕਰ ਰਹੇ ਨੇ ਮੈਨੂੰ, ਮੈਂਟਲੀ ਹਰਾਸ਼। ਮੌਕੇ 'ਤੇ ਮੇਰੇ ਤੋਂ ਜਿਹੜੀ ਵੀ ਰਸੀਦ ਦੀ ਮੰਗ ਹੋਈ ਹੈ ਅਸਲ ਜੀ, ਮੈਂ ਮੌਕੇ ਪਰ ਦਿਖਾਉਣ ਨੂੰ ਤਿਆਰ ਹਾਂ। ਅਤੇ ਜਿਹੜੀ ਮੈਂ ਰਸੀਦ ਦੀ ਫੀਸ ਭਰੀ ਸੀ, ਇਹ ਹੈਗੀ ਹੈ 1950 ਰੁਪਏ ਜੀ, ਜਿਹੜੀ ਕਿ ਮੈਂ ਫਿਰ ਰਸੀਦ 'ਚ ਦਿਖਾ ਰਿਹਾ ਜੀ ਮੌਕੇ 'ਤੇ। ਅਸਲ ਰਸੀਦ ਮੇਰੇ ਤੋਂ ਜਦੋਂ ਵੀ ਮੰਗ ਕੀਤੀ ਜਾਵੇ, ਮੈਂ ਮੌਕੇ ਪਰ ਦਿਖਾ ਸਕਦਾ ਹਾਂ ਜੀ। ਮੈਂ ਇੱਕ ਵਾਰ ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਇਹਨਾਂ ਦੇ ਉੱਚ ਅਧਿਕਾਰੀਆਂ ਨੂੰ, ਵੀ ਇਹਨਾਂ 'ਤੇ ਬਣਦੀ ਕਾਨੂੰਨੀ ਮਹਿਕਮੇ ਵੱਲੋਂ ਜੀ ਕੁਝ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ।
ਹਰਬੰਸ ਸਿੰਘ ਵੱਲੋਂ ਜੋ ਬਿਜਲੀ ਦੇ ਬਿੱਲ ਬਾਰੇ ਆਪਾਂ ਦਰਖਾਸਤ ਦਿੱਤੀ ਗਈ ਹੈ ਸਾਡੇ ਦਫ਼ਤਰ ਵਿੱਚ, SDO Nabha ਨੇ ਟੈਲੀਫੋਨ 'ਤੇ ਰਾਹੀਂ ਆਪਣੀ ਜਾਣਕਾਰੀ ਦਿੰਦਿਆਂ ਕਿਹਾ ਕਿ ਇਸ ਦਾ ਜਿਹੜਾ ਬਿੱਲ ਹੈਗਾ, ਜਿਹੜਾ ਇਹ ਸਾਰੇ ਕਾਗਜ਼ ਕੰਪਲੀਟ ਕਰਕੇ ਤੋਂ ਫੀਸ ਭਰਾ ਦਿੱਤੀ ਗਈ ਹੈ। ਫੀਸ ਭਰਾਉਣ ਤੋਂ ਬਾਅਦ ਇਹਦੀ ਉੱਪਰੋਂ ਬਿਜਲੀ ਦਾ ਟਰਾਂਸਫਰ ਜਿਹੜਾ ਬਿੱਲ ਅੱਗੇ ਤੋਂ ਬਿੱਲ ਆਊਗਾ ਜਿਹੜਾ, ਉਹ ਇਹਦੇ ਨਾਂ ਆਊਗਾ। ਉਹ ਆਟੋਮੈਟਿਕਲੀ ਹੀ ਸਿਸਟਮ ਦੇ ਹਿਸਾਬ ਜੋ ਬਿਜਲੀ ਦੇ ਰੂਲਾਂ ਦੇ ਮੁਤਾਬਕ ਉਹ ਬਿੱਲ ਜਿਹੜੇ ਉਹ ਬਿੱਲ ਇਹਦੇ 'ਤੇ ਆਉਣ ਲੱਗ ਜਾਣਗੇ ਅਤੇ ਮੀਟਰ ਇਹਦੇ ਨਾਲ ਟਰਾਂਸਫਰ ਹੋਵੇਗਾ। ਇਹ ਆਪ ਗੇੜੇ ਮਾਰਦਾ ਚੋ ਇਹਦੀ ਮਰਜ਼ੀ ਹੈ, ਇਸ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ। ਇਹ ਜੋ ਸਿਸਟਮ ਚੱਲ ਰਿਹਾ ਹੈ ਕਾਨੂੰਨੀ ਤੌਰ 'ਤੇ, ਉਹ ਪੂਰਾ ਹੋ ਚੁੱਕਿਆ, ਮੁਕੰਮਲ ਹੋ ਚੁੱਕਿਆ ਹੈ ਸਾਰੀ ਕਾਰਵਾਈ। ਇਹਦੇ ਵਿੱਚ ਇਹਦਾ ਕੋਈ ਹੁਣ ਕਿਸੇ ਕਿਸਮ ਦੀ ਢਿੱਲ ਨਹੀਂ ਹੈ। ਜਲਦੀ ਹੀ ਇਹਦਾ ਅਗਲਾ ਜਿਹੜਾ ਬਿੱਲ ਆਊਗਾ, ਇਹਦੇ ਨਾਂ ਆਊਗਾ ਅਤੇ ਇਹਦੇ ਨਾਂ ਟਰਾਂਸਫਰ ਹੋ ਜਾਊਗੀ ਬਿੱਲ।